ਮੇਰਾ ਨਾਮ ਜੀ ਸੋਹਣ ਸਿੰਘ ਸਭਰਾ, ਏਕਤਾ ਉਗਰਾਹਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਜੀ।
ਕਿਹੜੇ ਵਿਸ਼ੇ ਤੇ ਅੱਜ ਇੱਥੇ ਇਕੱਠੇ ਹੋਏ ਆਪਾਂ?
ਅੱਜ ਜੀ ਇਸ ਵਿਸ਼ੇ 'ਤੇ ਇਕੱਠੇ ਹੋਏ ਆ, ਜਿਹੜੀ ਪੰਜਾਬ ਸਰਕਾਰ ਜਦੋਂ ਬਣੀ ਸੀ, ਇਹਨਾਂ ਨੇ ਕਿਹਾ ਸੀ ਵੀ ਅਸੀਂ ਖੇਤੀ ਨੀਤੀ ਬਣਾਵਾਂਗੇ, ਜਿਹਦੇ ਵਿੱਚ ਮੂੰਗੀ, ਹੋਰ ਕਈਆਂ ਫਸਲਾਂ ਦੇ ਐਮਐਸਪੀ ਵੀ ਇਹ ਦੇਣੇ ਮੰਨੇ ਸੀ ਵੀ ਅਸੀਂ ਜਿਹੜਾ ਮਤਲਬ ਖੇਤੀ ਨੀਤੀ ਦਾ ਅਸਲੀ ਮਤਲਬ ਇਹ ਹੁੰਦਾ ਜਿੱਥੇ ਗੰਨਾ ਹੁੰਦਾ ਉੱਥੇ ਗੰਨਾ ਹੋਵੇ, ਜਿੱਥੇ ਕਪਾਹ ਹੁੰਦੀ ਉੱਥੇ ਕਪਾਹਾਂ ਹੋਣ, ਜਿਹੜੀਆਂ ਕੁਛ ਝੋਨਾ ਕੁਛ ਬਾਸਮਤੀ ਇਹਨਾਂ ਨੂੰ ਵੰਡਿਆ ਜਾਵੇ, ਉੱਥੇ ਉਹਨਾਂ ਦੀਆਂ ਮਿੱਲਾਂ ਲੱਗਣ। ਤੇ ਐਮਐਸਪੀ ਜਿਹੜੀ ਨਹੀਂ ਜੇ ਦਿੰਦੀ ਪੰਜਾਬ ਸੈਂਟਰ ਗੌਰਮੈਂਟ, ਤੇ ਉਹਨਾਂ ਫਸਲਾਂ ਤੇ ਇਹ ਐਮਐਸਪੀ ਦੇਣ। ਇਹ ਤੇ ਆਂਹਦੇ ਸੀ ਜਿਹੜੀ ਅਸੀਂ ਸਾਰੀਆਂ ਫਸਲਾਂ ਦੇ 5 ਮਿੰਟਾਂ 'ਚ ਦੇਵਾਂਗੇ, ਪਰ ਇਹ ਹੁਣ ਬਿਲਕੁਲ ਵੇਰ ਗਏ ਆ। ਇਸ ਕਰਕੇ ਜਿਹੜੀ ਸਾਡੇ ਉਗਰਾਹਾਂ ਜਥੇਬੰਦੀ ਵੱਲੋਂ ਜਿਹੜਾ ਉਹ 27 ਤਰੀਕ ਤੋਂ ਲਾ ਕੇ ਤੇ 31 ਤਰੀਕ ਤੱਕ ਜਿਹੜਾ ਡੀਸੀਆਂ ਦਾ ਘਿਰਾਓ ਆ, ਸਰਕਾਰ ਨੂੰ ਦੱਸਣਾ ਚਾਹੁੰਦੇ ਸੀ ਵੀ ਇਹ ਤੁਸੀਂ ਜਿਹੜੀਆਂ ਸਾਡੇ ਨਾਲ ਵਾਅਦੇ ਕੀਤੇ ਉਹਨਾਂ ਨੂੰ ਪੂਰੇ ਕਰੋ। ਤੇ 4 ਦਿਨ 5 ਦਿਨ ਦਾ ਜਿਹੜਾ ਲਗਾਤਾਰ ਜਿਹੜਾ ਧਰਨਾ ਜੀ ਡੀਸੀਆਂ ਦੇ, ਉਹਦੇ ਬਾਬਤ ਅੱਜ ਸਭਰਾ ਦੀ ਸੰਗਤ ਇਕੱਠੀ ਹੋਈ ਹੈ ਜੀ। ਤੇ ਅਸੀਂ ਸਲਾਹ ਬਣਾਉਣ ਦਾ ਵੀ 27 ਤਰੀਕ ਤੋਂ ਲਾ ਕੇ ਤੇ 31 ਤਰੀਕ ਤੱਕ ਜਿਹੜਾ ਅਸੀਂ ਸਾਰਾ ਨਿਭਾਉਣਾ, ਜੋ ਕਿਸ ਤਰ੍ਹਾਂ ਨਿਭਾਉਣਾ, ਅੱਜ ਸਹਿਯੋਗ ਸਾਰੇ ਬੰਦਿਆਂ ਦਿੱਤਾ ਜੀ। ਅਸੀਂ ਆ ਇਹ ਤੇ ਮੀਟਿੰਗ ਕੀਤੀ ਜੀ। ਇਹ ਦੇਣਾ ਚਾਹੁੰਦੇ ਹਾਂ ਵੀ ਕਿਸਾਨ ਦੇ ਅੱਗੇ ਪੱਲੇ ਕੱਖ ਨਹੀਂ ਗਾ, ਤੇ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਆ, ਨਾ ਤੇ ਉਹ ਸੈਂਟਰ ਪੂਰੇ ਕਰਨ ਡਈ ਆ ਤੇ ਨਾ ਇਹ ਪੰਜਾਬ ਸਰਕਾਰ ਕਰਨ ਡਈ ਆ। ਤੇ ਕਿਸਾਨ ਜਿਹੜੇ ਉਹ ਇਹੋ ਜਿਹੀ ਗਰਮੀ ਦੇ ਵਿੱਚ ਵੇਖ ਲਓ ਤੁਸੀਂ ਵੀ 5 ਦਿਨ ਜਿਸ ਤਰ੍ਹਾਂ ਡੀਸੀਆਂ ਦੇ ਰਹਿਣੇ, ਉਹਨਾਂ ਦੀ ਹਾਲਤ ਕੀ ਹੋਣੀ ਆ। ਤੇ ਇਹ ਸਰਕਾਰ ਨੂੰ ਆਪਦੇ ਵਾਅਦਿਆਂ ਤੇ ਪੂਰੇ ਲਹਿਣਾ ਚਾਹੀਦਾ ਵਾ। ਬਿਲਕੁਲ ਇਹ ਗਲਤ ਕਰਨ ਡਏ ਜਿਹੜੇ ਵਾਅਦੇ ਕਰਕੇ ਤੇ ਝੂਠ ਮਾਰੀ ਜਾਂਦੇ ਆ। ਹੁਣ ਸਾਰੇ ਮੰਤਰੀ ਸੰਤਰੀ ਕੁੱਲ ਪੈਸੇ ਤੇ ਹੋਏ ਆ ਜੀ ਬਣਾਉਣ ਤੇ, ਕੋਈ ਵਾਅਦਾ ਪੂਰਾ ਨਹੀਂ ਕੀਤਾ।
ਕਰਨੈਲ ਸਿੰਘ ਸਭਰਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਭਰਾ ਦਾ ਪ੍ਰਧਾਨ ਆ ਜੀ।
ਅੱਜ ਬਾਬੇ ਕਾਹਨ ਸਿੰਘ ਦੇ ਗੁਰਦੁਆਰੇ ਜਿਹੜੀ ਮੀਟਿੰਗ ਕੀਤੀ ਗਈ, ਕਿਹੜੇ ਵਿਸ਼ੇ ਕੀਤੀ ਗਈ?
ਇਹ ਜੀ 27 ਤਰੀਕ ਤੋਂ ਲੈ ਕੇ 31 ਤਰੀਕ ਨੂੰ ਡੀਸੀ ਦਫ਼ਤਰ ਜਿਹੜੇ ਧਰਨੇ ਲੱਗ ਰਹੇ, ਉਹਨਾਂ ਦੇ ਸਬੰਧ ਵਿੱਚ ਇਹਨਾਂ ਸਾਰੇ ਭਰਾਵਾਂ ਨੂੰ ਸੱਦ ਕੇ ਤੇ ਜ਼ਿੰਮੇਵਾਰੀਆਂ ਲਾਈਆਂ ਗਈਆਂ। ਉੱਥੇ ਜਿਹੜਾ 5 ਦਿਨ ਦਾ ਧਰਨਾ, ਉੱਥੇ ਉੱਥੋਂ ਦੀਆਂ ਤਿਆਰੀਆਂ ਬਾਰੇ ਸਾਰੀ ਵਿਚਾਰ ਕੀਤੀ ਹੈ, ਕਿਹਨੇ ਕੀ ਕਰਨਾ, ਕਿਹਨੇ ਕੀ ਕਰਨਾ ਹੈ, ਇਸ ਵਿਸ਼ੇ ਤੇ ਇਕੱਠੇ ਹੋਏ ਹਾਂ ਜੀ। ਇਹ ਜੀ ਤਗੜੇ ਹੋ ਕੇ ਜਿਹੜਾ ਉਹ ਜਥੇਬੰਦਕ ਹੋਣ, ਸਾਰੇ ਭਰਾਵਾਂ ਨੂੰ ਇਹੋ ਹੀ ਅਪੀਲ ਆ। ਤੇ ਜਿਹੜੀਆਂ ਆਪਣੀਆਂ ਕਿਸਾਨ ਮਾਰੂ ਨੀਤੀਆਂ, ਸਰਕਾਰ ਰੋਜ਼ ਕੋਈ ਨਾ ਕੋਈ ਨਵਾਂ ਕਾਨੂੰਨ ਬਣਾ ਦਿੰਦੀ, ਉਹਦੇ ਵਿਰੋਧ ਵਿੱਚ ਆਪਾਂ ਇਹ ਜਿਹੜਾ ਖੇਤੀ ਨੀਤੀ ਦੇ ਬਾਰੇ ਇਹਨਾਂ ਨੇ ਵਾਅਦਾ ਕੀਤਾ ਸੀ, ਉਹਦੇ ਬਾਰੇ ਜਿਹੜਾ 5 ਦਿਨ ਧਰਨਾ ਲੱਗ ਰਿਹਾ ਜੀ, ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਦੀ ਰਹਿਨੁਮਾਈ ਹੇਠ। ਠੀਕ ਹੈ ਜੀ, ਦੱਸਦਾ ਤੁਹਾਨੂੰ।